ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪਾਤਸ਼ਾਹੀ ਛੇਵੀਂ ਵਿਖੇ ਅੱਜ ਜੋ ਸਾਡੇ ਮੈਂਬਰ ਸਾਹਿਬਾਨ ਇੱਥੇ ਪਹੁੰਚੇ ਨੇ, ਸਭ ਦਾ ਇੱਥੇ ਪਹੁੰਚਣ ਦੇ ਧੰਨਵਾਦ। ਪੱਤਰਕਾਰ ਸਭ ਦਾ ਧੰਨਵਾਦ ਜੀ। ਕਰਮਜੀਤ ਸਿੰਘ ਜੀ ਫਤਿਹਾਬਾਦ ਤੋਂ, ਭਾਈ ਕੁਲਦੀਪ ਸਿੰਘ ਜੀ ਰੋੜੀ ਤੋਂ, ਭਾਈ ਬਿੰਦਰ ਸਿੰਘ ਖਾਲਸਾ ਜੀ ਕਾਲਾਂਵਾਲੀ ਤੋਂ, ਭਾਈ ਹਰਮਨਪ੍ਰੀਤ ਸਿੰਘ ਜੀ ਥਾਨੇਸਰ ਤੋਂ, ਭਾਈ ਬਲਵਿੰਦਰ ਸਿੰਘ ਖਾਲਸਾ ਹਿਸਾਰ ਤੋਂ, ਸੁਖਦੇਵ ਸਿੰਘ ਜੀ ਨੰਗਲ ਤੋਂ ਔਰ ਦੀਦਾਰ ਸਿੰਘ ਜੀ ਨਲਵੀ ਸਾਹਿਬ ਔਰ ਬੀਬੀ ਜਸਵੀਰ ਕੌਰ ਜੀ ਇੱਥੇ ਪਹੁੰਚੇ ਨੇ। ਅੱਜ ਇੱਥੇ ਪੱਤਰਕਾਰ ਸੰਮੇਲਨ ਬੁਲਾਉਣ ਦਾ ਸਾਡਾ ਮੇਨ ਮਕਸਦ, ਜੋ ਕਿ ਸਾਡੇ ਪੁਰਾਣੇ ਸਾਥੀ ਪਰਸੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਗਏ ਨੇ, ਉਸ ਕਾਨਫਰੰਸ ਦਾ ਕਰਨ ਦਾ ਉਹਨਾਂ ਦਾ ਕੀ ਮੋਟਿਵ ਸੀ? ਕਿਉਂਕਿ ਕੋਈ ਵੀ ਸਰਕਾਰੀ ਚਿੱਠੀ ਅੱਜ ਤੱਕ ਰਿਲੀਜ਼ ਨਹੀਂ ਹੋਈ ਜੋ ਉਹ ਗੱਲਾਂ ਕਹਿ ਕੇ ਗਏ ਨੇ। ਕਿਉਂਕਿ ਜਦੋਂ ਕੋਈ ਵੀ ਸਰਕਾਰ ਹੈ, ਚਾਹੇ ਕੋਈ ਕਮੇਟੀ ਹੈ, ਉਹ ਇਲੈਕਸ਼ਨ ਹਾਰ ਜਾਂਦੇ ਨੇ, ਤਾਂ ਉਹਨਾਂ ਦਾ ਸਿਰਫ ਕੰਮ ਕਰਨ ਦਾ ਜਿਹੜਾ ਹੈ, ਉਹ 2 ਮਹੀਨਿਆਂ ਤੋਂ ਪ੍ਰਧਾਨ ਜੀ ਕੰਮ ਕਰ ਹੀ ਰਹੇ ਸੀ, ਪਰ ਉਹਨਾਂ ਨੇ ਪਰਸੋਂ ਜਿਹੜੀ ਮੀਟਿੰਗ ਇੱਥੇ ਕੀਤੀ ਹੈ, ਉਹ ਸੰਗਤਾਂ ਨੂੰ ਭਰਮ ਭੁਲੇਖੇ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਸੰਗਤਾਂ ਵਿੱਚ ਇਹ ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਇਲੈਕਸ਼ਨ ਹਾਰਨ ਤੋਂ ਬਾਅਦ ਵੀ ਉਹ ਇੱਥੇ ਕਬਜ਼ਾ ਕਰਨਾ ਚਾਹੁੰਦੇ ਨੇ। ਅਸੀਂ ਸਰਕਾਰ ਤੋਂ ਵੀ ਇਹ ਮੰਗ ਕਰਦੇ ਹਾਂ ਕਿ ਸਰਕਾਰ ਨੇ, ਕੀ ਇਹ ਉਹਨਾਂ ਦਾ ਬਿਆਨ ਹੈ ਜਾਂ ਸਰਕਾਰ ਦਾ ਕੋਈ ਇਹਦੇ ਵਿੱਚ ਮਸਲਾ ਹੈ, ਸਰਕਾਰ ਨੂੰ ਇਹ ਕਲੀਅਰ ਕਰਨਾ ਚਾਹੀਦਾ ਹੈ। ਔਰ ਜੋ ਕਿ ਨੌ ਮੈਂਬਰ ਸਾਡੇ ਕੋਆਪਟ ਹੋਣੇ ਸੀ 14 ਤਰੀਕ ਨੂੰ, ਉਹ ਨਹੀਂ ਹੋ ਸਕੇ, ਕਿਉਂਕਿ ਸਾਨੂੰ ਚੁਣਾਵ ਆਯੋਗ ਵੱਲੋਂ ਇਹ ਕਿਹਾ ਗਿਆ ਕਿ ਹਜੇ ਕਾਨੂੰਨ ਬਣਾਉਣੇ ਬਾਕੀ ਰਹਿ ਗਏ ਨੇ। ਇਹ ਪਹਿਲੀ ਵਾਰ ਹੋ ਰਿਹਾ ਕਿ ਇਲੈਕਸ਼ਨ ਪਹਿਲਾਂ ਹੋਵੇ, ਕਾਨੂੰਨ ਬਾਅਦ ਚ ਬਣੇ। ਇਹ ਵੀ ਸਰਕਾਰ ਨੂੰ ਕਲੀਅਰ ਕਰਨਾ ਚਾਹੀਦਾ ਹੈ। ਔਰ 14 ਤਰੀਕ ਨੂੰ ਅਸੀਂ ਮੁੱਖ ਮੰਤਰੀ ਸਾਹਿਬ ਨੂੰ, ਸਾਰੇ ਮੈਂਬਰ ਸਾਡੇ 25 ਅਕਾਲ ਪੰਥਕ ਮੋਰਚੇ ਦੇ ਮਿਲੇ ਸਨ ਔਰ ਉੱਥੇ ਸਾਨੂੰ ਅੱਜ ਦਾ ਸਮਾਂ ਦਿੱਤਾ ਗਿਆ ਸੀ ਕਿ ਅੱਜ ਅਸੀਂ ਇਸ ਤੇ ਵਿਚਾਰ ਕਰਕੇ ਤੁਹਾਨੂੰ ਫੋਨ ਰਾਹੀਂ ਦੱਸਾਂਗੇ। ਸੋ ਸਾਡੀ ਅਪੀਲ ਇਹੀ ਸੀ ਕਿ 7 ਦਿਨਾਂ ਦੇ ਵਿੱਚ ਜਿਹੜੇ ਨੌ ਮੈਂਬਰ ਕੋਆਪਟ ਕਰਨੇ ਨੇ, ਉਹ 7 ਦਿਨਾਂ ਦੇ ਵਿੱਚ 21 ਤਰੀਕ ਤੱਕ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਗਵਾਨ ਜੀ, ਜਿਹੜਾ ਇਹ ਮੈਂਬਰ ਨੋਮੀਨੇਟ ਕਰਨੇ ਹਨ, ਇਹਦੇ ਚ ਇੱਕ ਲੱਗਿਆ ਗਿਆ ਵੀ ਦੋ ਲੇਡੀਜ਼, ਦੋ ਪ੍ਰਧਾਨ ਹੋਣੇ ਚਾਹੀਦੇ ਹਨ, ਤੇ ਉਸ ਬਾਰੇ ਕੀ ਕਹਿਣਾ ਚਾਹੋਗੇ?
ਜੀ।
ਜਦ ਕਿ ਜਦੋਂ ਇਲੈਕਸ਼ਨ ਲੜਿਆ ਗਿਆ ਤੇ ਕਿਸੇ ਜਾਤ ਪਾਤ ਦਾ ਕੋਈ ਨਾਮ ਨਹੀਂ ਆਇਆ। ਇਹ ਨੋਮੀਨੇਟ ਜਿਹੜੇ ਮੈਂਬਰ ਹਨ, ਇਹਨਾਂ ਦੇ ਕਿਵੇਂ ਹੈ?
ਨੋਮੀਨੇਟ ਦੇ ਵਿੱਚ ਜੋ ਕਿ 1925 ਦਾ ਐਕਟ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹਦੇ ਵਿੱਚ ਕੋਈ ਵੀ ਇਹੋ ਜਿਹੀ ਹਦਾਇਤ ਨਹੀਂ ਹੈ, ਕਿਉਂਕਿ ਉਹਦੇ ਵਿੱਚ ਜੋ ਵੀ ਇਲੈਕਸ਼ਨ ਲੜ ਕੇ ਆਉਂਦਾ ਹੈ, ਚਾਹੇ ਕੋਈ ਵੀ ਕਿਸੇ ਵੀ ਜਾਤੀ ਨਾਲ ਸੰਬੰਧਿਤ ਹੈ, ਕਿਤੇ ਵੀ ਕੋਈ ਗੱਲ ਨਹੀਂ ਹੋਈ। ਲੇਕਿਨ ਉਹਦੇ 'ਚ ਕੁਝ ਮੈਂਬਰ ਬਾਹਰੋਂ ਸੂਬਿਆਂ ਤੋਂ ਬਣ ਕੇ ਆਉਂਦੇ ਨੇ, ਉਹ ਜਿਹਦੀ ਮੈਜੋਰਟੀ ਹੁੰਦੀ ਹੈ ਉਸ ਹਿਸਾਬ ਨਾਲ ਬਣ ਕੇ ਸ਼੍ਰੋਮਣੀ ਕਮੇਟੀ ਵੀ ਬਣ ਜਾਂਦੇ ਨੇ। ਪਰ ਇਹ ਪਹਿਲੀ ਵਾਰ ਇਹ ਵੀ ਇੱਥੇ ਹਰਿਆਣੇ ਵਿੱਚ ਹੋ ਰਿਹਾ ਕਿ ਜੋ ਐਕਟ 2014 ਵਿੱਚ ਬਣਿਆ ਸੀ, ਉਸ ਦੇ ਮੁਤਾਬਕ ਜਾਤੀ ਦੇ ਹਿਸਾਬ ਨਾਲ ਜਿਵੇਂ ਕਿ ਦੋ ਲੇਡੀਜ਼, ਦੋ ਐਸਸੀ, ਇੱਕ ਬੀਸੀ ਔਰ ਦੋ ਜਨਰਲ, ਇਹ ਪਹਿਲੀ ਵਾਰ ਦੇਖਾ ਗਿਆ। ਤਾਂ ਸਰਕਾਰ ਨੂੰ ਇਹਦੇ ਬਾਰੇ ਪਹਿਲਾਂ ਹੀ ਕਾਨੂੰਨ ਬਣਾਉਣਾ ਚਾਹੀਦਾ ਸੀ। 11 ਸਾਲ ਹੋ ਗਏ, ਹਜੇ ਤੱਕ ਕਾਨੂੰਨ ਸਪਸ਼ਟ ਰੂਪ ਵਿੱਚ ਨਹੀਂ ਬਣੇ, ਤਾਂ ਸਰਕਾਰ ਨੂੰ ਇਸ ਗੱਲ ਤੇ ਧਿਆਨ ਦੇਣਾ ਚਾਹੀਦਾ।
साहूवाल साहब, जिस तरह से कल परसों दादूवाल ने और भूपेंद्र सर ने कुरुक्षेत्र में सिख मिशन में आकर बैठक ली, उन्होंने कहा हम सीट पे बैठेंगे, बाकायदा जो पुराने काम है उनको रिलीज करेंगे या मुलाजमों की तनख्वाह रुकी हुई है वो जारी करेंगे। तो क्या दोबारा वो ऐसा बयान भी देके गए, बाकायदा मीडिया में आया, तो अब दोबारा ऐसा ना हो, उसको लेकर आगे की क्या रणनीति बनाई है?
ਨਹੀਂ,
उन्होंने तो कह दिया क्लियर कट कि हम लोग आएंगे, बैठेंगे और जो हमारे पुराने मेंबर थे उनको आह्वान किया, वो आए, यहाँ पर कार्यभार संभालें।
ਜੋ ਇਲੈਕਸ਼ਨ ਵਿੱਚ ਹਾਰ ਜਾਂਦੀ ਹੈ ਪਾਰਟੀ, ਕਦੇ ਵੀ ਉਹਨਾਂ ਨੂੰ ਨੈਤਿਕਤਾ ਦੇ ਆਧਾਰ ਤੇ ਲੋਕ ਰਿਜ਼ਾਈਨ ਕਰਕੇ ਜਾਂਦੇ ਨੇ ਕਿ ਜੀ ਜੋ ਨਵੇਂ ਬਣਨਗੇ ਉਹ ਆਪਣਾ ਕੰਮਕਾਜ ਸੰਭਾਲਣਗੇ। ਪਰ ਇਹ ਪਹਿਲੀ ਵਾਰ ਦੇਖਣ ਚ ਆਇਆ ਕਿ ਹਾਰੇ ਹੋਏ ਲੋਕ ਧੱਕੇ ਨਾਲ ਵੜਨ ਦੀ ਕੋਸ਼ਿਸ਼ ਕਰ ਰਹੇ ਨੇ ਔਰ ਸੰਗਤਾਂ ਨੂੰ ਭਰਮ ਭੁਲੇਖੇ 'ਚ ਪਾ ਰਹੇ ਨੇ। ਇਹ ਗਲਤ ਗੱਲ ਹੈ ਉਹਨਾਂ ਵਾਸਤੇ।
तो आप लोगों के पास अब कितना कोरम है, कितना संख्या बल है आप लोगों के पास?
ਅਕਾਲ ਪੰਥਕ ਮੋਰਚੇ ਕੋਲੇ 25 ਮੈਂਬਰ ਹੈ।
25?
ਹਾਂ।
ਠੀਕ।